ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਪਾਤਸ਼ਾਹੀ ਦਸਮੀ ਕਬਿਓ ਬਾਤ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਜੁਟ ਸਭ ਤੁਮ ਕਾਬ ਹੋ ਆਪ ਹਾਥ ਦਾ ਮੈਂ ਬਚਾਬ ਹੋ ਸਤਿ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਉਰ ਚੰਨ ਜੀ ਕਰਦਾ ਕਰੀਐ ਸਭ ਬਹਿਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤਮਹਿ ਸਾਡ ਕੋਈ ਅਬਰ ਨਾ ਤਿਆਉਂ ਜੋ ਵਰਤਾ ਹੂੰ ਸੋ ਤੁੰਤੇ ਪਾਉਂ ਸੇਵਕ ਸਿੱਖ ਅਮਰਿ ਤਾਰੀਐ ਤੁਨ ਚੋਂ ਨ ਸਤਰਾ ਹਮਾਰੇ ਮਾਰੀਐ ਆਪ ਹਾਤ ਦਮ ਜ ਉਬਰੀਐ ਮਰਨ ਕਾਲ ਕ ਤਰਸ ਨਵਰੀਐ ਉਹ ਦੋਸਤਾ ਹਮਾਰੇ ਅੱਛਾ ਸ੍ਰੀ ਅਸਤ ਤੁਝ ਜੋ ਕਰੀ ਹੋ ਰਚਾ ਰਾਖ ਰਿਓ ਮੋਇ ਰਾਖਨ ਹਾਰੇ ਆਸ਼ਬ ਸੰਤ ਸਹਾਰੇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪ੍ਰੀਤ ਤਰ ਦਸਤਨਤਾ ਥਾਲ ਪਾਏ ਬ੍ਰਹਮ ਬਪ ਧਰਾ ਥਾਲ ਪਾਏ ਸ਼ਿਵ ਜੂ ਅਵਤਰਾ ਥਾਲ ਪਾਏ ਕਰਬਿਸ਼ਣ ਪ੍ਰਕਾਸਾ ਸਕਲ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸ਼ਿਵ ਕੀ ਓ ਬੇਦ ਰਾਜ ਬ੍ਰਹਮਾ ਜੋਤੀ ਓ ਜਵਨ ਕਾਲ ਸਭ ਲੋਕ ਸਵਾਰੰ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗ ਬਨਾਇਓ ਦੇਵ ਤੈਤ ਜਸ਼ਨ ਉਪਜਾਇਓ ਆਦਿ ਹੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਮਾਰੀ ਤਗਲ ਪ੍ਰਜਾ ਜਿਨੇ ਆਪ ਸਵਾਰੀ ਸਿਵ ਕਨ ਕੋ ਸਿਵ ਗਨ ਸੁਖ ਦੇਓ ਤਤਰਨ ਕੋ ਪਰਮ ਬਧ ਕੀਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਈਟੀ ਤੇ ਕੁੰਚਰੇ ਸਤੂਲਾ ਅਬ ਪਰ ਕਿਰਪਾ ਦ੍ਰਿਸ਼ਤ ਕਰੁ ਕੁਲਾ ਅੰਤਰਨ ਦੁਖਤਾਏ ਤੇ ਦੁਖੀਂ ਤੋ ਕਪਾਇ ਸਾਧਨ ਕੇ ਸੁਖੀ ਏਕ ਏਕ ਹੀ ਪੀਰ ਪਛਾਨੈ ਘਟ ਘਟ ਕੇ ੜ ਪੜ ਕੀ ਜਾਣੈ ਜਬ ਉਦਕਰ ਕਰ ਕਰ ਤਾਰam ਹਰਜਾ ਧਰਤ ਤਵ ਦੇ ਅਪਾਰਾ ਜਬ ਆਕਰ ਕਰ ਤਹੁ ਕਬ ਹੂੰ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰਿਟ ਸਭ ਧਾਰੈ ਆਪ ਆਪਣੇ ਭੂਜਿਓ ਚਾਰੈ ਸਮਸਭਿ ਤੇ ਰਤ ਨਰਾਲਮ ਜਾਣਤ ਭੇਦ ਭੇਦ ਅਰਿਆਲਮ ਨਿਰੰਕਾਰ ਨਿਰਭਕਰ ਨਰਲੰਬ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜ ਉਚਾਰਤ ਭੀਦਾ ਜਾ ਕੋ ਭੇਵ ਨ ਪਾਵਤ ਵੇਦਾ ਤਾ ਕਉ ਕਰ ਪਾਹਨ ਅਨਮਾਨਤ ਮਹਾ ਮੂੜ ਕਤ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਤੀਨਤ ਨਹ ਪਿਵ ਆਪ ਆਪਣੇ ਬੁੱਧ ਹੈ ਜਿਤੀ ਵਰਨਤ ਭੰਨ ਭੰਨ ਤੋਏ ਤੀਤੀ ਤੁਮਰਾ ਲਖਾ ਨਾ ਜਾਏ ਪਸਾਰਾ ਇਹ ਬਿੱਧ ਸਜਾ ਪ੍ਰਤਮ ਸੰਕਾਰਾ ਇਕੈ ਰੂਪਿਆ ਨੂਪਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਡਜ ਤੇਰਜ ਸੇਤਜ ਕੀਨੇ ਉਤਪੁਜ ਖਾਨ ਬਹੌਰਤ ਦੇਨੇ कहु पुल राजा ओए बैठा तुम समत भयो शंकर है कहता अगर श्रेष्ठ दिखाय अतम भव आद जुगाद स्वरूप सुजं भव अबरछा मेरे तुम करो एक वार आसिक संगरो दुष्ट जते उठबत उत्पन्न पाता सकल मलेश करो रण काता जे आस तुज तव शरणी परे ਤਨ ਕੇ ਦੁਸ਼ਟ ਦੁਖ ਤਾ ਹਵਾ ਐ ਮਰੇ ਔਰ ਕੇ ਜਬਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਬ ਵਰਤਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾ ਕੇ ਕਾਰ ਨਿਕਟ ਨਹ ਐ ਰਚਾ ਹੋਇ ਤਾਹੇ ਸਬ ਕਾਲਾ ਦੁਸ਼ਟ ਅਰਿਸ਼ਟ ਟ੍ਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਹੇ ਨਹਰ ਹੋ ਤਾ ਕੇ ਤਾਬ ਤਨ ਕੋ ਮਹਰ ਹੋ ਅਰਧ ਸਿੱਧ ਕਰਮੋਂ ਸਭ ਹੋਏ ਦੁਸ਼ਟਛਾ ਵੈਸ ਕਹਿਨ ਕੋਈ ਏਕ ਵਾਰ ਜਨ ਤਮੈ ਸੰਭਾਰਾਂ ਕਾਲ ਉਕਾਸਤੇ ਤਾਹੇ ਖੁਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਪਦੋਖ ਤੇ ਰਹਾ ਅੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੈ ਲਿਹੋ ਉਬਾਰੇ ਸਰਬ ਠੌਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਅੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੈ ਲਿਹੋ ਉਬਾਰੇ ਸਰਬ ਠੌਰ ਮੋਹੋ ਸਹਾਈ ਦੋਸਤ ਕੋ ਦੋਖ ਤੇ ਲੇਹੋ ਬਚਾਈ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਪਾਤਸ਼ਾਹੀ ਦਸਮੀ ਕਬੇ ਰੋ ਬਾਤ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਮਨ ਰਹਿ ਹਮਾਰਾ ਆਪਣਾ ਜਾਨ ਕਰੋ ਪਰਤਪਾਰਾ ਅਮਰੇ ਤੁਟ ਸਭ ਤਮ ਕਾਬ ਹੋ ਆਪ ਹਾਤ ਦਮਹਿ ਬਚਾਬ ਹੋ ਦਿਵਸੈ ਮੋਰ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਚਨ ਜਿ ਕਰਦਾ ਕਰੀਐ ਸਭ ਬਹਿਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਭਿਆਸਾ ਮਹ ਸ਼ਾਡ ਕੋ ਅਬਰ ਨਾ ਧਿਆਉ ਜੋ ਵਰਤਾਹੂ ਤੋ ਤੁੰਤੇ ਪਾਉ ਸੇਵਕ ਸਿੱਖ ਅਮਰਿ ਤਾਰੀ ਹੈ ਤੁਨ ਚੋਂ ਨ ਸੱਤਰ ਹਮਾਰੇ ਮਾਰੀ ਹੈ ਆਪ ਹਾਤ ਦਾ ਮੁਝ ਉਬਰੀ ਹੈ ਮਰਨ ਕਲ ਕਾ ਤਰਾ ਸੁਨਵਰੀ ਹੈ ਉਹ ਦੋਸਤ ਦਾ ਹਮਾਰੇ ਅੱਛਾ ਸ੍ਰੀ ਅਸਤ ਤੁਝ ਜੋ ਕਰੀ ਹੋ ਰਚਾ ਰਾਤ ਨੇ ਹੋ ਮੋਇ ਰਾਤਨ ਹਾਰੇ ਆਜਿ ਬੋ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪ੍ਰੀਤ ਤਰ ਦਸਤੰਤਾ ਕਾਲ ਪਾਏ ਬ੍ਰਹਮ ਬਪ ਧਰਾ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਰਬਿਸ਼ਣ ਪ੍ਰਕਾਸਾ ਸਕਲ ਕਾਲ ਕਾਕਿਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਮ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸ਼ਨੋ ਉਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਇਸ ਹੀ ਕਹਮਾਰੀ ਤਗਲ ਪ੍ਰਜਾ ਜਨੇ ਅਪਸਵਾਰੀ ਸਿਵ ਕਨ ਕੋ ਸਿਵ ਗਨ ਸੁਖ دیਓ ਸਤਨ ਕੋ ਪਰਮੋ ਬਾਧ ਕੀਓ ਘਟ ਘਟ ਕੇ ਅੰਤਰ ਕੀ ਜਾਣ ਤ ਭਰੇ ਬੁਰੇ ਕੀ ਪੀਰ ਪਛਾਨਤ ਈਟੇ ਈਟੇ ਕੁੰਚਰੇ ਅਸਧੁਲਾ ਅਬ ਪਰ ਕਿਰਪਾ ਦਰਸ਼ ਕਰੁ ਕੁੱਲਾੰ ਅੰਤਨ ਦੁਖ ਪਾਇਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬ ਉਦਗਰ ਕਰ ਕਰਤਾਰਾ ਅਰਜਾ ਧਰਤ ਤਵ ਤੇ ਅਪਾਰਾ ਜਬ ਆਕਰਖ ਕਰਤ ਹੋ ਕਬ ਹੂੰ ਤੁਮੈ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸਿਰਟ ਸਭ ਧਾਰੈ ਆਪ ਆਪਣੇ ਬੂਝੋ ਚਾਰੈ ਤੁਮ ਸਭ ਹੀ ਤੇ ਰਹਿ ਤਨਾਰਾਮ ਜਾਣਤ ਬੇਦ ਭੇਦ ਅਰਿਆ ਨਮ ਨਿਰੰਕਾਰ ਨਿਰਭਕਰਨ ਰਲੰਬ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕੋ ਕਰ ਪਾਹਨ ਅਨਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਾ ਤਿੰਨਤ ਨਹ ਭੇਵ ਆਪ ਆਪਣੀ ਬੁੱਧ ਹੈ ਜਿਤੀ ਵਰਨ ਕ ਭਿੰਨ ਭਿੰਨ ਤੋਏ ਤਿਤੀ ਤੁਮਰਾ ਲਖਾ ਨ ਜਾਏ ਪਸਾਰਾ ਇਹ ਬਿੱਧ ਸਜਾ ਪ੍ਰਤਮ ਸੰਗੀ ਪਾਰਾ ਇਕਾ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਈ ਭੂਪਾ ਅੰਡਜ ਤੇਰਦ ਸੇਤਜ ਕੀਨੇ ਉਤਪੁਜ ਖਾਨ ਬਹੌਰਤ ਦੇਨੇ ਕਹਉ ਪੂਲ ਰਾਜਾ ਓਏ ਬੈਠਾ ਕਉ ਸੰਤ ਭਇਓ ਸੰਕਰ ਹੈ ਕੈਠਾ ਅਗਰੇ ਸ੍ਰਿਸ਼ਟ ਦਿਖਾਇ ਅਤੰਭਵ ਆਦ ਜੁਗਾਦ ਸਰੂਪ ਸਜੰਭਵ ਅਬਰਚਾ ਮੇਰੀ ਤੁਮ ਕਰੋ ਇਕ ਤੋ ਵਾਰ ਅਸਿਕ ਸੰਘਰੋ ਦੁਸ਼ਟ ਜਿਤੇ ਉੱਟਬ ਤਤ ਪਾਤਾ ਤਕਲ ਮਲੇਸ਼ ਕਰੋ ਰਣ ਘਾਤਾ ਜੇ ਆਸ ਤੁਝ ਤਭ ਸਰਨੀ ਪਰੇ ਤਨ ਕੇ ਦੁਸ਼ਟ ਦੁਖ ਤਹ ਹਵਾਇ ਮਰੇ ਔਰ ਕੇ ਜਬਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਵਰਤਾਰੇ ਜੋ ਕਲ ਕਉ ਇਕ ਵਾਰ ਧਿਆਇ ਹੈ ਤਾਕੇ ਕਾਲ ਨਿਕਟ ਨਹ ਐਹ ਰਚਾਹੇ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟ੍ਰੇਂ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਹੇ ਨ ਹਰ ਹੋ ਤਾਕੇ ਤਾ ਵਤਨ ਕਮ ਹਰ ਹੋ ਹਿਰਦ ਸਿੱਧ ਘਰ ਮੋਂ ਸਭ ਹੋਏ ਦੁਸ਼ਟ ਛਾ ਵੈਸ ਕਹਿਨ ਕੋਈ ਏਕ ਵਾਰ ਜਨ ਤਮੈ ਸੁਭਾਰਾ ਕਾਲੁ ਕਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਅੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦਾ ਦੇਹੋ ਉਬਾਰੇ ਸਰਬ ਥੋਰ ਮੋ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਅੜਗ ਕੇਤ ਮੈਂ ਸਰਣ ਤੇ ਹਾਰੀ ਆਪ ਬਾਹਤ ਦੈਨ ਹੋ ਉਬਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਗ ਤੇ ਲੇਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ